ਕਹਿੰਦੇ ਕੈਨੇਡਾ ਜਾਣ ਦਾ ਪ੍ਰਬੰਧ ਹੋ ਗਿਆ ਸੀ, ਬਾਪੂ ਨੇ ਤੀਹ ਪੈਂਤੀ ਲੱਖ ਦਾ ਕਰਜ਼ਾ ਵੀ ਲੈ ਲਿਆ ਸੀ, ਬਸ ਤਿਆਰੀ ਸੀ। ਅਚਾਨਕ ਘਰੇ ਚਿੱਠੀ ਆ ਗਈ ਬਿਜਲੀ ਬੋਰਡ ਦੀ ਕਿ ਆ ਜਾ ਭਾਈ, ਤੈਨੂੰ ਐਸਡੀਓ ਲਾਤਾ, ਤੇਰਾ ਪੇਪਰ ਕਲੀਅਰ ਹੋ ਗਿਆ ਤਾਂ ਮੈਰਿਟ ਤੇ ਅੱਜ ਐਸਡੀਓ ਲੱਗ ਗਿਆ। ਉਹ ਕਹਿੰਦਾ ਜੀ ਕੈਨੇਡਾ ਜਾਣਾ ਕੈਂਸਲ, ਪੈਂਤੀ ਲੱਖ ਰੁਪਈਆ ਵੀ ਬਚ ਗਿਆ, ਨਾਲੇ ਇੱਥੇ ਪਰਿਵਾਰ ਚ ਰਵਾਂਗੇ। ਮੈਂ ਚਾਹੁੰਦਾ ਮੇਰੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਜੌਬ ਸੀਕਰਸ ਨਾ ਬਣਨ, ਜੌਬ ਪ੍ਰੋਵਾਈਡਰਸ ਬਣਨ। ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਨ। ਸਕੂਲਾਂ 'ਚ ਅਸੀਂ ਬਿਜ਼ਨਸ ਬਲਾਸਟਰ ਦੇ ਤੌਰ ਤੇ ਬੱਚਿਆਂ ਨੂੰ ਤਿੰਨ ਤਿੰਨ ਹਜ਼ਾਰ ਰੁਪਏ ਦੇ ਦਿੰਦੇ ਹਾਂ। ਚਾਰ ਪੰਜ ਬੱਚੇ ਇਕੱਠੇ ਹੋ ਕੇ ਪੰਦਰਾਂ ਹਜ਼ਾਰ ਰੁਪਏ ਨਾਲ ਕੋਈ ਕੋਈ ਆਪਣਾ ਦਿਮਾਗ ਲੜਾ ਕੇ ਕੋਈ ਨਵੀਂ ਖੋਜ ਕਰਦੇ ਨੇ। ਵੱਡੀਆਂ ਕੰਪਨੀਆਂ ਨਾਲ ਅਸੀਂ ਉਹਨਾਂ ਦੇ ਲੱਖ ਲੱਖ ਦੇ, ਡੇਢ ਲੱਖ ਦੇ ਐਗਰੀਮੈਂਟ ਕਰਾ ਦਿੰਦੇ ਹਾਂ। ਇਹ ਬੱਚਿਆਂ ਨੂੰ ਹੁਣੇ ਤੋਂ ਮਿਲ ਰਿਹਾ ਕਿ ਅਸੀਂ ਬਿਜ਼ਨਸ ਕਰਨਾ, ਕੰਮ ਕਰਨਾ।
Punjabi news today channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ, ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸੀ ਇੱਕ ਅਜਿਹੀ ਗੱਲ ਕੈਨੇਡਾ ਤੋਂ ਆਏ ਮੁੰਡੇ ਦੀ, ਜਿਸ ਨੂੰ ਸੁਣ ਕੇ ਸਾਰੇ ਹੀ ਹੈਰਾਨ ਹੋ ਗਏ ਨੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦੱਸਿਆ ਕਿ ਇੱਕ ਨੌਜਵਾਨ ਕੈਨੇਡਾ ਤੋਂ ਆ ਕੇ ਇੱਥੇ ਨੌਕਰੀ ਲੱਗ ਗਿਆ ਏ। ਸੋ ਆਖਰ ਤੇ ਉਸ ਨੌਜਵਾਨ ਨੇ ਦੱਸਿਆ ਕਿ ਅਸੀਂ ਇੱਥੇ ਬਹੁਤ ਜ਼ਿਆਦਾ ਖੁਸ਼ ਹਾਂ। ਇੱਕ ਨੌਜਵਾਨ ਦੇ ਨਾਲ ਹੋਰ ਵਾਕਿਆਤ ਹੋਇਆ, ਜਿਸ ਨੇ ਕਿ ਤੀਹ ਪੈਂਤੀ ਲੱਖ ਰੁਪਏ ਕਰਜ਼ੇ ਤੇ ਚੁੱਕੇ ਸੀ ਉਹਦੇ ਬਾਪੂ ਨੇ ਕੈਨੇਡਾ ਭੇਜਣ ਦੇ ਲਈ। ਉਸ ਤੋਂ ਬਾਅਦ ਪੰਜਾਬ ਸਰਕਾਰ ਦੀ ਚਿੱਠੀ ਉਹਨਾਂ ਦੇ ਘਰ ਪਹੁੰਚਦੀ ਹੈ ਬਿਜਲੀ ਬੋਰਡ ਦੀ ਕਿ ਤੂੰ ਐਸਡੀਓ ਲੱਗ ਗਿਆ ਹੈ। ਤੇ ਉਸ ਤੋਂ ਬਾਅਦ ਉਹ ਨੌਜਵਾਨ ਕਹਿੰਦਾ, ਪੰਜਾਬ ਸਰਕਾਰ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰਾ ਪੈਂਤੀ ਲੱਖ ਰੁਪਇਆ ਵੀ ਬਚਾ ਦਿੱਤਾ ਤੇ ਪਰਿਵਾਰ ਤੋਂ ਦੂਰ ਰਹਿਣ ਦਾ ਜੋ ਮੇਰਾ ਇੱਕ ਬਹੁਤ ਵੱਡਾ ਦੁੱਖ ਸੀ ਉਹ ਵੀ ਦੂਰ ਕਰ ਦਿੱਤਾ ਹੈ। ਜਦੋਂ ਮੁੱਖ ਮੰਤਰੀ ਨੇ ਅਜਿਹੀਆਂ ਬਾਤਾਂ ਸੁਣਾਈਆਂ, ਸੋ ਆਖਰ ਸਾਰੇ ਹੀ ਹੈਰਾਨ ਹੋ ਗਏ ਨੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਲਈ ਸਾਰਿਆਂ ਨੇ ਖੜੇ ਹੋ ਕੇ ਤਾੜੀਆਂ ਵੀ ਵਜਾਈਆਂ ਨੇ। ਤੇ ਹੋਰ ਕੀ ਕੀ ਕਿਹਾ ਮੁੱਖ ਮੰਤਰੀ ਸਾਹਿਬ ਨੇ, ਆਓ ਵੇਖਦੇ ਹਾਂ ਇਸ ਵੀਡੀਓ ਦੇ ਵਿੱਚ।
ਕਹਿੰਦੇ ਕੈਨੇਡਾ ਜਾਣ ਦਾ ਪ੍ਰਬੰਧ ਹੋ ਗਿਆ ਸੀ, ਬਾਪੂ ਨੇ ਤੀਹ ਪੈਂਤੀ ਲੱਖ ਦਾ ਕਰਜ਼ਾ ਵੀ ਲੈ ਲਿਆ ਸੀ, ਬਸ ਤਿਆਰੀ ਸੀ। ਅਚਾਨਕ ਘਰੇ ਚਿੱਠੀ ਆ ਗਈ ਬਿਜਲੀ ਬੋਰਡ ਦੀ ਕਿ ਆ ਜਾ ਭਾਈ, ਤੈਨੂੰ ਐਸਡੀਓ ਲਾਤਾ, ਤੇਰਾ ਪੇਪਰ ਕਲੀਅਰ ਹੋ ਗਿਆ ਤਾਂ ਮੈਰਿਟ ਤੇ ਅੱਜ ਐਸਡੀਓ ਲੱਗ ਗਿਆ। ਉਹ ਕਹਿੰਦਾ ਜੀ ਕੈਨੇਡਾ ਜਾਣਾ ਕੈਂਸਲ, ਪੈਂਤੀ ਲੱਖ ਰੁਪਈਆ ਵੀ ਬਚ ਗਿਆ, ਨਾਲੇ ਇੱਥੇ ਪਰਿਵਾਰ ਚ ਰਵਾਂਗੇ। ਇੱਕ ਹੁਣੇ ਮੁੰਡਾ ਕੋਈ ਆਇਆ, ਮੈਨੂੰ ਮਿਲਿਆ ਚਾਰ ਪੰਜ ਦਿਨ ਪਹਿਲਾਂ, ਉਹ ਆ ਗਿਆ ਕੈਨੇਡਾ ਤੋਂ, ਟੋਰਾਂਟੋ ਤੋਂ ਆਇਆ। ਤਿੰਨ ਚਾਰ ਮਹੀਨੇ ਕਹਿੰਦਾ ਮੈਨੂੰ ਹੋ ਗਏ ਜੀ ਆਏ। ਮੈਂ ਕਿਹਾ ਵੀ ਕਿਵੇਂ ਹੈ? ਕਹਿੰਦਾ ਜੀ ਮੈਂ ਇੱਥੇ ਕੰਮ ਸ਼ੁਰੂ ਕਰ ਲਿਆ। ਮੈਂ ਕਿਵੇਂ ਲੱਗ ਰਿਹਾ? ਉਹਨੇ ਗੱਲ ਬੜੀ ਵਧੀਆ, ਬੜੀ ਟੱਚਿੰਗ ਗੱਲ ਕਹੀ। ਉਹ ਕਹਿੰਦਾ ਜੀ ਮੈਂ ਕੈਨੇਡਾ ਦੀ ਕਮਾਈ ਨਾਲੋਂ ਕੁਛ ਹਜ਼ਾਰ ਕੁਛ ਥੋੜੇ ਜਿਹੇ ਕੁਛ ਹਜ਼ਾਰ ਰੁਪਏ ਕੈਨੇਡਾ 'ਚ ਮਹੀਨੇ ਜਿੰਨੇ ਮੈਂ ਕਮਾਉਂਦਾ ਸੀ, ਉਹਦੇ ਨਾਲੋਂ ਕੁਛ ਹਜ਼ਾਰ ਰੁਪਏ ਘੱਟ ਕਮਾਉਣਾ, ਪਰ ਮੈਂ ਫਾਇਦੇ 'ਚ ਆ। ਮੈਂ ਫਾਇਦਾ ਕੀ ਹੈ? ਕਹਿੰਦਾ ਜਿਹੜੀ ਸ਼ਾਮ ਨੂੰ ਬੇਬੇ ਬਾਪੂ ਨਾਲ ਬਹਿ ਕੇ ਰੋਟੀ ਖਾਣਾ ਨਾ, ਤਾਂ ਜਿਹੜਾ ਐਤਵਾਰ ਨੂੰ ਭੂਆ ਕੋਲੇ ਜਾ ਕੇ ਜਾਂ ਮਾਮੇ ਮਾਮੀਆਂ ਕੋਲੇ ਜਾ ਕੇ ਸਿਰ ਪਸਲਾਉਣਾ, ਉਹਦਾ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਹੈਗਾ ਜੀ। ਇਸ ਗੱਲ ਨੂੰ ਤਾਂ ਤਰਸੇ ਪਏ ਸੀ। ਕਹਿੰਦਾ ਜੀ ਉੱਥੇ ਉੱਥੇ ਮਸ਼ੀਨਾਂ ਵਾਂਗੂ ਬੰਦੇ ਤੁਰੇ ਫਿਰਦੇ ਆ, ਇੱਧਰ ਨੂੰ ਲੰਘ ਗਿਆ ਕੋਈ, ਇੱਧਰ ਨੂੰ ਲੰਘ ਗਿਆ। ਸੋ ਆਪਦੇ ਨਵੇਂ ਕੰਮ ਕਰੋ, ਨੌਕਰੀਆਂ ਵੰਡਣ ਵਾਲੇ ਨਹੀਂ। ਆਪਾਂ ਨੇ ਹੁਣ ਤੱਕ ਕਿਹੜਾ ਸਿਸਟਮ ਕ੍ਰੀਏਟ ਕੀਤਾ ਜਿਹੜਾ ਨੌਕਰੀਆਂ ਵੰਡਣ ਵਾਲਾ ਨਹੀਂ ਸੀ, ਨੌਕਰੀਆਂ ਮੰਗਣ ਵਾਲਾ ਸੀ। ਮੈਂ ਚਾਹੁੰਦਾ ਮੇਰੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਜੌਬ ਸੀਕਰਸ ਨਾ ਬਣਨ, ਜੌਬ ਪ੍ਰੋਵਾਈਡਰਸ ਬਣਨ। ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਨ। ਕੰਮ ਸ਼ੁਰੂ ਕਰੋ। ਅਸੀਂ ਸਕੂਲਾਂ ਤੋਂ ਸ਼ੁਰੂ ਕਰਤਾ। ਸਕੂਲਾਂ 'ਚ ਅਸੀਂ ਬਿਜ਼ਨਸ ਬਲਾਸਟਰ ਦੇ ਤੌਰ ਤੇ ਬੱਚਿਆਂ ਨੂੰ ਤਿੰਨ ਤਿੰਨ ਹਜ਼ਾਰ ਰੁਪਏ ਦੇ ਦਿੰਦੇ ਹਾਂ। ਚਾਰ ਪੰਜ ਬੱਚੇ ਇਕੱਠੇ ਹੋ ਕੇ ਪੰਦਰਾਂ ਹਜ਼ਾਰ ਰੁਪਏ ਨਾਲ ਕੋਈ ਕੋਈ ਆਪਣਾ ਦਿਮਾਗ ਲੜਾ ਕੇ ਕੋਈ ਨਵੀਂ ਖੋਜ ਕਰਦੇ ਨੇ। ਵੱਡੀਆਂ ਕੰਪਨੀਆਂ ਨਾਲ ਅਸੀਂ ਉਹਨਾਂ ਦੇ ਲੱਖ ਲੱਖ ਦੇ, ਡੇਢ ਲੱਖ ਦੇ ਐਗਰੀਮੈਂਟ ਕਰਾ ਦਿੰਦੇ ਹਾਂ। ਐ ਬੱਚਿਆਂ ਨੂੰ ਹੁਣੇ ਤੋਂ ਮਿਲ ਰਿਹਾ ਕਿ ਅਸੀਂ ਬਿਜ਼ਨਸ ਕਰਨਾ, ਕੰਮ ਕਰਨਾ। ਸਕੂਲ ਬਣ ਰਹੇ ਨੇ, ਸਕੂਲ ਆਫ ਐਮੀਨੈਂਸ ਬਣ ਰਹੇ ਨੇ। ਅੱਠ ਸੌ ਉਨੱਤੀ ਮੁਹੱਲਾ ਕਲੀਨਿਕ, ਆਮ ਆਦਮੀ ਕਲੀਨਿਕ ਹੋ ਗਏ ਜੀ। ਸਵਾ ਕਰੋੜ ਦੇ ਨੇੜੇ ਤੇੜੇ ਬੰਦਾ ਉੱਥੇ ਆ ਕੇ ਦਵਾਈ ਲੈ ਕੇ ਜਾ ਚੁੱਕਿਆ ਵਾਪਸ। ਵੱਡੇ ਹਸਪਤਾਲਾਂ 'ਚ ਲਾਈਨਾਂ 'ਚ ਲੱਗਣਾ ਪਿਆ। ਛੱਬੀ ਜਨਵਰੀ ਤੋਂ ਆਰਡਰ ਕਰਤੇ ਸਾਰੇ ਪੰਜਾਬ ਦੇ, ਚਾਹੇ ਤਹਿਸੀਲ ਦਾ ਹਸਪਤਾਲ ਹੈ, ਚਾਹੇ ਸਬ ਤਹਿਸੀਲ ਦਾ ਹਸਪਤਾਲ ਹੈ, ਚਾਹੇ ਜ਼ਿਲ੍ਹੇ ਦਾ ਹਸਪਤਾਲ ਹੈ, ਸਾਰੀਆਂ ਦਵਾਈਆਂ ਜੋ ਹਸਪਤਾਲ ਨੇ ਉਹਦੇ ਅੰਦਰੋਂ ਮਿਲਣਗੀਆਂ। ਔਰ ਐਸਐਮਓ ਤੇ ਸੀਐਮਓ ਨੂੰ ਸਖਤ ਆਰਡਰ ਕਰਤੇ ਕਿ ਕੋਈ ਵੀ ਦਵਾਈ ਬਾਹਰੋਂ ਨਹੀਂ ਲਿਖਣੀ। ਜੇ ਕੋਈ ਇਹੋ ਜਿਹੀ ਦਵਾਈ ਜਿਹੜੀ ਅੰਦਰ ਹੈ ਨਹੀਂ ਸਟੋਰ 'ਚ, ਹਸਪਤਾਲ ਵਾਲੇ 'ਚ, ਬਾਹਰੋਂ ਮੰਗਾਉਣੀ ਹੀ ਪੈਣੀ ਹੈ, ਉਹਦੇ ਵਾਸਤੇ ਡਾਕਟਰ ਖੁਦ ਜਾਊਗਾ ਲੈਣ, ਮਰੀਜ਼ ਨੂੰ ਨਹੀਂ ਭੇਜਿਆ ਜਾਊਗਾ ਜੀ ਬਾਹਰ। ਕੋਈ ਐਕਸਰੇ, ਕੋਈ ਅਲਟਰਾਸਾਊਂਡ ਦੀਆਂ ਮਸ਼ੀਨਾਂ ਸਭ ਲਾਤੀਆਂ। ਜੇ ਨਹੀਂ ਹੈਗੀਆਂ ਕਿਸੇ ਹਸਪਤਾਲ 'ਚ, ਪ੍ਰਾਈਵੇਟ ਵਾਲਿਆਂ ਨੂੰ ਇੰਪੈਨਲ ਕਰਤਾ ਨਾਲ ਕਿ ਭਾਈ ਤੁਸੀਂ ਐਕਸਰੇ ਕਰਕੇ ਦੇ ਦਿਓ, ਪੈਸੇ ਸਰਕਾਰ ਦੇਊਗੀ, ਇਲਾਜ ਕਰੀਏ। ਇਸ ਕਰਕੇ ਨਹੀਂ ਹੁਣ ਕਿਸੇ ਦਾ ਇਲਾਜ ਰੁਕੂਗਾ ਵੀ ਐਕਸਰੇ ਟਾਈਮ ਤੇ ਨਹੀਂ ਹੋ ਸਕਿਆ, ਅਲਟਰਾਸਾਊਂਡ ਜਾਂ ਐਮ ਆਰ I time ਤੇ ਨਹੀਂ ਹੋ ਸਕੀ, ਇਸ ਕਰਕੇ ਇਲਾਜ ਨਹੀਂ ਰੁਕੂਗਾ। ਸਰਕਾਰਾਂ ਦਾ ਕੰਮ ਹੁੰਦਾ ਹੈ ਆਪਣੇ ਨਾਗਰਿਕਾਂ ਦੀ ਜਾਨ ਮਾਲ ਦੀ ਰਾਖੀ ਕਰਨਾ। ਆ ਸੜਕਾਂ ਤੇ ਐਸਐਸਐਫ ਵਾਲੀਆਂ ਗੱਡੀਆਂ ਤੁਰੀਆਂ ਫਿਰਦੀਆਂ ਦੇਖਦੇ ਹੋਵੋਗੇ। ਇਸ ਵਕਤ ਪੰਜਾਬ ਦੀਆਂ ਸੜਕਾਂ ਤੇ ਸਭ ਤੋਂ ਸ਼ਾਨਦਾਰ ਗੱਡੀਆਂ ਕਿਹਦੇ ਕੋਲ ਨੇ? ਪੁਲਿਸ ਕੋਲੇ। ਨਵੀਆਂ ਗੱਡੀਆਂ, ਲੇਟੈਸਟ ਕੰਪਿਊਟਰ ਲੈਸ ਸੜਕ ਸੁਰੱਖਿਆ ਫੋਰਸ। ਦੇਸ਼ ਦਾ ਪਹਿਲਾ ਸੂਬਾ ਹੈ ਜਿਹਨੇ ਸੜਕਾਂ ਵਾਸਤੇ ਆਪਦੀ ਅੱਡ ਪੁਲਿਸ ਬਣਾ ਲਈ।
ਔਰ ਕੰਪਿਊਟਰ ਨਾਲ ਲੈਸ ਨੇ, ਹਸਪਤਾਲਾਂ ਨਾਲ ਲੈਸ ਨੇ। ਐਕਸੀਡੈਂਟ ਰੱਬ ਨਾ ਕਰੇ ਕੋਈ ਹੋਵੇ, ਇਮੀਡੀਏਟਲੀ ਉਹਨਾਂ ਦਾ ਰਿਸਪੌਂਸ ਟਾਈਮ ਜੋ ਐਵਰੇਜ ਆਇਆ ਪੰਦਰਾਂ ਦਿਨਾਂ ਦਾ, ਸੱਤ ਮਿੰਟ ਇੱਕੀ ਸਕਿੰਟ ਆਇਆ ਜੀ। ਅਮਰੀਕਾ ਕੈਨੇਡਾ ਦੇ ਬਰਾਬਰ ਦਾ ਹੈ। ਸੱਤ ਮਿੰਟ ਇੱਕੀ ਸਕਿੰਟ ਚੋਂ ਪਹੁੰਚ ਜਾਂਦੇ ਨੇ। ਤੇ ਆਲੇ ਦੁਆਲੇ ਸਾਰੇ ਹਸਪਤਾਲਾਂ ਨਾਲ ਅਸੀਂ ਗੱਲ ਕੀਤੀ ਹੋਈ ਹੈ, ਪ੍ਰਾਈਵੇਟ ਹੋਵੇ, ਕਿ ਤੁਸੀਂ ਪਹਿਲਾਂ ਜਾਨ ਬਚਾਉਣੀ ਹੈ, ਪੈਸੇ ਬਾਅਦ 'ਚ ਅਸੀਂ ਆਪੇ ਕਰ ਲਾਂਗੇ ਗੱਲ, ਪਹਿਲਾਂ ਜਾਨ। ਸੋ ਸਾਡਾ ਇਹ ਕਿਹੜਾ ਅਸੀਂ ਗਾਰੰਟੀ ਦਿੱਤੀ ਸੀ ਅਰਵਿੰਦ ਕੇਜਰੀਵਾਲ ਸਾਹਿਬ ਨਾਲ ਜਦੋਂ ਅਸੀਂ ਆਉਂਦੇ ਸੀ, ਤੁਹਾਡੇ ਕੋਲੇ ਵੋਟਾਂ ਮੰਗਣ ਵੀ ਆਉਂਦੇ ਰਹੇ, ਅਸੀਂ ਇਹ ਤਾਂ ਨਹੀਂ ਗਾਰੰਟੀ ਦਿੱਤੀ ਸੀ ਕਿ ਐਸਐਸਐਫ ਬਣਾਵਾਂਗੇ, ਪਰ ਸਾਡਾ ਫਰਜ਼ ਬਣਦਾ ਹੈ। ਇੱਕ ਸਾਲ 'ਚ ਛੇ ਹਜ਼ਾਰ ਤੋਂ ਵੱਧ ਬੰਦਾ ਮਰਦਾ ਸੀ ਪੰਜਾਬ 'ਚ ਸੜਕਾਂ ਤੇ। ਦੇਸ਼ ਦੇ ਵਿੱਚ ਸਭ ਤੋਂ ਵੱਧ ਮੌਤਾਂ ਨੇ ਜੀ। ਇੱਕ ਫਰਵਰੀ ਤੋਂ ਅਸੀਂ ਇਹ ਚਾਲੂ ਕੀਤੀ ਹੈ। ਮੈਂ ਤੁਹਾਨੂੰ ਹਰ ਮਹੀਨੇ ਦਾ ਡਾਟਾ ਦਿਆ ਕਰੂੰ ਕਿ ਇਸ ਮਹੀਨੇ ਪਿਛਲੇ ਸਾਲ ਦੇ ਇਸ ਮਹੀਨੇ ਨਾਲੋਂ ਇੰਨੀਆਂ ਘੱਟ ਮੌਤਾਂ ਹੋਈਆਂ, ਇੰਨੀਆਂ ਜਾਨਾਂ ਬਚ ਗਈਆਂ। ਟਰੱਕ ਖੜਾ, ਕੋਈ ਚੱਕ ਕੇ ਪਰਾਂ ਕਰੋ ਉਹਨੂੰ। ਖੜੇ ਟਰੱਕ ਥੱਲੇ ਗੱਡੀ ਵੜ ਜਾਂਦੀ ਹੈ, ਪੂਰਾ ਟੱਬਰ ਹੀ ਖਤਮ ਹੋ ਜਾਂਦਾ ਜੀ। ਇਹਨੂੰ ਆਪਾਂ ਕਹਿੰਦੇ ਨੇ ਕਿਸਮਤ ਹੈ ਜੀ। ਕਿਸਮਤ ਨਹੀਂ ਜੀ, ਸਿਸਟਮ। ਉਹਨੂੰ ਠੀਕ ਕਰੋ, ਸਪੀਡ ਚੈੱਕ ਕਰੋ, ਲੋਕਾਂ ਨੂੰ ਦੱਸੋ ਕਿ ਭਾਈ ਨਹੀਂ, ਆਪਦੀ ਜਾਨ ਨੂੰ ਖਤਰਾ ਹੋ ਸਕਦਾ, ਦੂਜਿਆਂ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ। ਸੋ ਅੱਜ ਮੈਂ ਤੁਹਾਡੇ ਕੋਲੇ ਆਇਆ, ਤੁਹਾਡੇ ਮਸਲੇ ਤਾਂ ਹੱਲ ਹੋਣਗੇ ਹੋਣਗੇ। ਹੁਣ ਤੁਸੀਂ ਤਾਂ ਆਪਣੀਆਂ ਮੰਗਾਂ ਦੱਸਤੀਆਂ, ਤੇ ਮੈਂ ਵੀ ਮੰਗ ਪੱਤਰ ਲੈ ਕੇ ਆਇਆ ਇੱਕ ਅੱਜ ਵੀ ਜੇ ਹੁਣ ਤੇਰਾਂ ਦੀਆਂ ਤੇਰਾਂ ਸੀਟਾਂ ਦਿਓਗੇ ਤਾਂ ਮੇਰੇ ਹੱਥ ਮਜ਼ਬੂਤ ਹੋਣਗੇ। ਮੈਂ ਇਕੱਲਾ ਕਿੰਨਾ ਕੁ ਚਿਰ ਲੜੀ ਜਾਊਂਗਾ ਇਹਨਾਂ ਨਾਲ? ਕਦੇ ਬੀਜੇਪੀ ਨਾਲ ਲੜਨਾ ਪੈਂਦਾ, ਕਦੇ ਗਵਰਨਰ ਨਾਲ ਲੜਨਾ ਪੈਂਦਾ, ਕਦੇ ਕੁਝ ਰੋਕ ਲੈਂਦੇ ਨੇ, ਕਦੇ ਕੁਝ ਰੋਕ ਲੈਂਦੇ ਨੇ। ਕੇਜਰੀਵਾਲ ਸਾਹਿਬ ਤਾਂ ਉਹਨੂੰ ਤਾਂ ਕੰਮ ਹੀ ਨਹੀਂ ਕਰਨ ਦਿੰਦੇ ਦਿੱਲੀ 'ਚ। ਆਹ ਸਕੀਮ ਵੀ ਰੋਕ ਲਓ, ਆਹ ਵੀ ਰੋਕ ਲਓ, ਰਾਸ਼ਨ ਵੀ ਰੋਕ ਲਓ, ਆਹ ਰੋਕ ਲਓ। ਸਾਨੂੰ ਥੋੜਾ ਜਿਹਾ ਫੁੱਲ ਸਟੇਟ ਕਰਕੇ ਰੌਲਾ ਪਾਉਣਾ ਪੈਂਦਾ, ਸੁਪਰੀਮ ਕੋਰਟ ਜਾਣਾ ਪੈਂਦਾ। ਤਾਂ ਤੁਸੀਂ ਹੁਣ ਮੇਰਾ ਇਹ ਕੰਮ ਕਰ ਦਿਓ। ਮੇਰਾ ਵੀ ਮੰਗ ਪੱਤਰ ਹੈ ਕਿ ਇਸ ਵਾਰ ਆਪਣੇ ਦੋਸਤਾਂ ਮਿੱਤਰਾਂ ਨੂੰ, ਸਾਰੇ ਇੰਡਸਟਰੀਸਟਾਂ ਨੂੰ ਕਹੋ ਕਿ ਇਸ ਵਾਰ ਤੇਰਾਂ ਜ਼ੀਰੋ ਹੋ ਗਿਆ ਜੇ ਪੰਜਾਬ ਚੋਂ ਐਮਪੀ ਦੀਆਂ ਇਲੈਕਸ਼ਨਾਂ 'ਚ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪਊ ਕਿ ਪੰਜਾਬ ਦਾ ਇੱਕ ਵੀ ਪੈਸਾ ਰੋਕ ਸਕੇ, ਚਾਹੇ ਜਿਹੜੀ ਮਰਜ਼ੀ ਸਰਕਾਰ ਆ ਜਾਏ ਸੈਂਟਰ 'ਚ। ਸਾਡਾ ਕੰਮ ਹੈ ਪੰਜਾਬ ਵਾਸਤੇ ਪੈਸੇ ਲੈ ਕੇ ਆਉਣਾ, ਸਾਡੇ ਆਪਣੇ ਹੱਕ ਲੈ ਕੇ ਆਉਣਾ। ਆਰਡੀਐਫ ਦਾ ਸਾਢੇ ਪੰਜ ਹਜ਼ਾਰ ਕਰੋੜ ਰੋਕੀ ਬੈਠੇ ਨੇ ਜੀ। ਆਰਡੀਐਫ ਦਾ ਆੜ੍ਹਤੀ ਐਸੋਸੀਏਸ਼ਨ ਵਾਲੇ ਬੈਠੇ ਆ। ਉਹ ਪੈਸਾ ਕਿੱਥੇ ਲੱਗਣਾ? ਮੰਡੀਆਂ ਨੂੰ ਅਪਗ੍ਰੇਡ ਕਰਨ ਤੇ ਲੱਗਣਾ ਹੈ ਪੈਸਾ ਮੰਡੀਆਂ ਦਾ, ਉਹ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ। ਕੈਪਟਨ ਅਮਰਿੰਦਰ ਨੇ ਕਿਤੇ ਹੋਰ ਵਰਤ ਲਿਆ, ਗਲਤ ਵਰਤ ਲਿਆ, ਉਹਨਾਂ ਨੇ ਪੈਸੇ ਰੋਕ ਲਏ। ਅਸੀਂ ਉਹਨਾਂ ਨੂੰ ਕਿਹਾ ਜਾ ਕੇ ਕਿ ਜਨਾਬ, ਕਿਸੇ ਹੋਰ ਦੀ ਗਲਤੀ ਦਾ ਸਾਨੂੰ ਕਿਉਂ ਤੁਸੀਂ ਸਜ਼ਾ ਦੇ ਰਹੇ ਹੋ? ਕਹਿੰਦੇ ਅਮੈਂਡਮੈਂਟ ਕਰੋ ਕਾਨੂੰਨ 'ਚ। ਕਰਤੀ, ਵਿਧਾਨ ਸਭਾ 'ਚ ਕਰਤੀ ਕਿ ਪੈਸਾ ਸਾਰਾ ਮੰਡੀਆਂ ਨੂੰ ਅਪਗ੍ਰੇਡ ਕਰਨ ਵਾਸਤੇ ਤੇ ਉਹਦੀਆਂ ਸੜਕਾਂ ਨੂੰ ਅਪਗ੍ਰੇਡ ਕਰਨ ਵਾਸਤੇ ਹੀ ਲੱਗੂਗਾ। ਫਿਰ ਫੇਰ ਰੋਕੀ ਬੈਠੇ। ਸਾਢੇ ਪੰਜ ਹਜ਼ਾਰ ਕਰੋੜ ਰੁਪਈਆ ਕੱਲੇ ਆਰਡੀਐਫ ਦਾ, ਨੈਸ਼ਨਲ ਹੈਲਥ ਮਿਸ਼ਨ ਦਾ ਅੱਠ ਸੌ ਕਰੋੜ ਰੁਪਈਆ, ਜੀਐਸਟੀ ਦੇ ਪੈਸੇ ਰੋਕੀ ਬੈਠੇ। ਸਾਡਾ ਅੱਠ ਹਜ਼ਾਰ ਕਰੋੜ ਰੁਪਈਆ ਰੋਕੀ ਬੈਠੇ।
ਕੋਈ ਕਾਰਨ ਨਹੀਂ ਵੈਸੀ, ਕਿਉਂਕਿ ਸਾਡੀ ਸਰਕਾਰ ਨਹੀਂ ਹੈ ਕਹਿੰਦੇ ਉੱਥੇ। ਕੀ ਗੱਲ ਵੀ ਅਸੀਂ ਤੁਹਾਨੂੰ ਦੇਸ਼ ਲੈ ਕੇ ਦਿੱਤਾ, ਕੁਰਬਾਨੀਆਂ ਅੱਸੀ ਪਰਸੈਂਟ ਤੋਂ ਵੱਧ ਸਾਡੀਆਂ ਨੇ ਦੇਸ਼ ਨੂੰ ਆਜ਼ਾਦ ਕਰਾਉਣ 'ਚ। ਉਹ ਆਜ਼ਾਦ ਦੇਸ਼ ਦੇ ਤੁਸੀਂ ਪ੍ਰਧਾਨ ਮੰਤਰੀ ਬਣ ਗਏ, ਪ੍ਰਧਾਨ ਮੰਤਰੀ ਬਣ ਕੇ ਤੇ ਤੁਸੀਂ ਛੱਬੀ ਜਨਵਰੀ ਤੇ ਪੰਦਰਾਂ ਅਗਸਤ ਤੋਂ ਪੰਜਾਬ ਦੀ ਝਾਕੀ ਕੱਢਤੀ ਯਾਰ। ਕਦੇ ਇਹ ਨਹੀਂ ਆ ਸਕਦੀ ਪੰਜਾਬ ਦੀ ਝਾਕੀ ਕੈਂਸਲ, ਰਿਜੈਕਟ। ਕੌਣ ਕੌਣ ਸੀ ਉਸ ਝਾਕੀ 'ਚ? ਉਹ ਸ਼ਹੀਦ ਆਜ਼ਮ ਭਗਤ ਸਿੰਘ ਸੀ, ਲਾਲਾ ਲਾਜਪਤ ਰਾਏ ਸੀ, ਆ ਢੁੱਡੀਕੇ ਨਾਲ ਹੀ ਪਿੰਡ ਪੈਂਦਾ। ਉਹਦੇ 'ਚ ਕਰਤਾਰ ਸਿੰਘ ਸਰਾਭਾ ਸੀ, ਉਹ ਸਰਾਭਾ ਨਾਲ ਹੀ ਪਿੰਡ ਪੈਂਦਾ। ਉਹ 'ਚ ਰਾਜਗੁਰੂ ਸੁਖਦੇਵ ਹੋਰੀ ਸੀ, ਉਹ 'ਚ ਜਲਿਆਂ ਵਾਲਾ ਬਾਗ ਸੀ ਸਾਕਾ। ਕਿਉਂ, ਕੌਣ ਹੁੰਦੇ ਨੇ ਇਹ ਭਗਤ ਸਿੰਘ ਨੂੰ ਰਿਜੈਕਟ ਕਰਨ ਵਾਲੇ? ਇਹ ਕੌਣ ਹੁੰਦੇ ਨੇ ਬਾਬੂ ਉਹਨਾਂ ਦੇ ਜਿਹੜੇ ਲਾਲਾ ਲਾਜਪਤ ਰਾਏ ਜੀ ਨੂੰ ਰਿਜੈਕਟ ਕਰ ਦੇਣਗੇ ਉਹਨਾਂ ਦੀ ਕੁਰਬਾਨੀ ਨੂੰ? ਕਾਰਨ ਨਫ਼ਰਤ ਕਰਨੀ ਹੈ ਪੰਜਾਬ ਨਾਲ, ਪੈਸੇ ਰੋਕ ਲਓ ਇਹਨਾਂ ਦੇ। ਕੋਈ ਗੱਲ ਨਹੀਂ, ਪੰਜਾਬ ਤਾਂ ਦੁਬਾਰੇ ਖੜਾ ਹੋ ਜਾਊਗਾ, ਅਸੀਂ ਕਰ ਲਾਂਗੇ। ਤੁਸੀਂ ਮੈਨੂੰ ਮੌਕਾ ਦਿੱਤਾ ਹੈ, ਇਮਾਨਦਾਰ ਸਰਕਾਰ ਹੈ, ਮੈਂ ਇਸ ਗੱਲ ਦੀ ਗਾਰੰਟੀ ਲੈਣਾ। ਦੋ ਸਾਲ ਹੋਣ ਵਾਲੇ ਨੇ, ਇੱਕ ਰੁਪਈਏ ਦਾ ਵੀ ਮੇਰੇ ਤੇ ਤੁਸੀਂ ਲਾ ਦਿਓ, ਇੱਕ ਰੁਪਈਏ ਦਾ ਵੀ। ਮਤਲਬ ਜੇ ਪੈਸੇ ਕਮਾਉਣੇ ਹੁੰਦੇ, ਮੈਂ ਉਧਰੋਂ ਕਿਹੜਾ ਘੱਟ ਕਮਾਉਂਦਾ ਸੀ, ਸਭ ਤੋਂ ਮਹਿੰਗਾ ਕਲਾਕਾਰ ਸੀ ਮੈਂ। ਮੈਨੂੰ ਕੀ ਲੋੜ ਸੀ ਇੱਥੇ ਆ ਕੇ ਛੱਡਣ ਦੀ? ਮੈਨੂੰ ਕੀ ਉਹਨੂੰ ਛੱਡਣ ਦੀ ਲੋੜ ਸੀ ਇੱਥੇ ਇਹਨਾਂ ਤੋਂ ਰੋਜ਼ ਗਾਲਾਂ ਖਾਣ ਦੀ? ਤੜਕੇ ਉੱਠ ਕੇ ਲੱਗ ਜਾਂਦੇ ਮਜੀਠੀ ਹੋਰੀ, ਭਗਵੰਤ ਮਾਨ ਆਏ ਆ, ਇਹ ਆਏ ਆ। ਜਦੋਂ ਮੈਂ ਕਲਾਕਾਰ ਸੀ, ਪੀਟੀਸੀ ਚੈਨਲ ਤੇ ਆਉਂਦਾ ਸੀ, ਉਦੋਂ ਇਹਦੇ ਵਰਗਾ ਕੋਈ ਬੰਦਾ ਨਹੀਂ, ਇਹ ਤਾਂ ਕਮਾਲ ਹੈ। ਜਦੋਂ ਮੈਂ ਇਹਨਾਂ ਨੇ ਕੁਰਸੀਆਂ ਖੋਲੀਆਂ, ਕਹਿੰਦੇ ਇਹਦੇ ਜਿੰਨਾ ਤਾਂ ਮਾੜਾ ਹੀ ਨਹੀਂ ਕੋਈ, ਇਹ ਤਾਂ ਬਹੁਤ ਗਲਤ ਹੈ। ਲੈ ਦੱਸੋ, ਹੱਦ ਹੈ ਯਾਰ। ਸੋ ਇਹਨਾਂ ਨੂੰ ਥੋੜਾ ਸਬਕ ਸਿਖਾਓ। ਤੁਸੀਂ ਵੀ ਥੋੜਾ ਜਿਹਾ ਸੋਚੋ ਕਿ ਆਪਾਂ ਨੂੰ ਚਾਹੀਦਾ ਕੀ ਹੈ। ਆਪਾਂ ਨੂੰ ਇਨਸੈਂਟਿਵ ਚਾਹੀਦੇ ਹੈ, ਆਪਾਂ ਨੂੰ ਸਾਡੀ ਇੰਡਸਟਰੀ ਗਰੋਥ ਹੋਣੀ ਚਾਹੀਦੀ ਹੈ, ਕਿਸਾਨਾਂ ਦੀਆਂ ਮੰਗਾਂ ਵੀ ਆਪਾਂ ਪੂਰੀਆਂ ਕਰਨੀਆਂ, ਕਿਉਂਕਿ ਸਾਈਕਲ ਹੈ। ਜੇ ਖੇਤ ਜੇ ਪੰਜਾਬ ਦੇ ਪਿੰਡਾਂ 'ਚ ਫਸਲਾਂ ਹੀ ਨਹੀਂ ਹੋਣਗੀਆਂ ਜਾਂ ਉਹਨਾਂ ਦਾ ਭਾਅ ਨਹੀਂ ਮਿਲੂਗਾ, ਉਹ ਉਹ ਸ਼ਹਿਰ ਕੀ ਕਰਨ ਆਉਣਗੇ? ਸ਼ਹਿਰ ਨਹੀਂ ਆਉਣਗੇ ਤਾਂ ਮੋਗੇ ਵਰਗੇ ਬਾਜ਼ਾਰ, ਮੁੱਲਾਂਪੁਰ ਦਾਖੇ ਵਰਗੇ ਛੋਟੇ ਛੋਟੇ ਬਾਜ਼ਾਰ ਸੁੰਨੇ ਹੋ ਜਾਣਗੇ, ਉੱਥੇ ਵਿਕਰੀ ਨਹੀਂ ਹੋਊਗੀ ਜਦੋਂ ਲੋਕਾਂ ਕੋਲ ਪੈਸੇ ਹੈ ਨਹੀਂ। ਇਹ ਸਾਰਾ ਸਾਈਕਲ ਹੈ। ਸੋ ਸਾਰੇ ਸਾਈਕਲ ਨੂੰ ਠੀਕ ਕਰਨਾ ਆਪਾਂ। ਸੋ ਮੈਂ ਤੁਹਾਡੇ ਕੋਲੇ ਆਇਆ ਕਿ ਆਉਣ ਵਾਲੇ ਦਿਨਾਂ 'ਚ ਹੁਣ ਇਲੈਕਸ਼ਨ ਮੋਡ 'ਚ ਜਾਊਗਾ ਦੇਸ਼, ਤਾਂ ਮੈਂ ਦੁਬਾਰੇ ਵੀ ਆਉਂਗਾ। ਮੈਂ ਤੁਹਾਨੂੰ ਇਹੀ ਕਹਿਣ ਆਉਂਗਾ, ਗੰਦਗੀ ਸਾਫ਼ ਕਰ ਦਿਓ। ਆਪਣੇ ਕੋਲ ਗੰਦਗੀ ਸਾਫ਼ ਕਰਨ ਵਾਲਾ ਯੰਤਰ ਹੈਗਾ, ਝਾੜੂ, ਸਾਫ਼ ਕਰ ਦਿਓ। ਪਹਿਲਾਂ ਵੀ ਤਾਂ ਤੁਸੀਂ ਕੀਤਾ ਹੀ ਹੈ ਕੰਮ, ਪਹਿਲਾਂ ਵੀ ਤਾਂ ਬੈਠੇ ਨੇ ਜਿਹੜੇ ਤੁਸੀਂ ਨੇ, ਤੁਸੀਂ ਕੌਣ ਲੱਗਦਾ ਨੇ ਜੋ ਕੋਈ ਵੀ ਪੋਲੀਟੀਕਲ ਬੈਕਗ੍ਰਾਉਂਡ ਵਾਲਾ ਹੈਗਾ? ਆਮ ਘਰਾਂ ਦੇ ਧੀਆਂ ਪੁੱਤ ਨੇ। ਐਸੇ ਗੱਲ ਤੋਂ ਦੁਖੀ ਨੇ ਵੀ ਆਮ ਘਰਾਂ ਧੀਆਂ ਪੁੱਤ ਕਿਉਂ ਆ ਗਏ। ਤੁਹਾਨੂੰ ਵੀ ਹੱਕ ਹੈ ਜੀ, ਜਿਹਨੂੰ ਮਰਜ਼ੀ ਚੁਣੋ, ਡੈਮੋਕ੍ਰੈਟਿਕ ਰਾਈਟ ਹੈ। ਇਹ ਥੋੜੀ ਹੈ ਕਿ ਤੁਸੀਂ ਰਜਿਸਟਰੀ ਕਰਾ ਲਈ ਵੀ ਇਹਨਾਂ ਨੂੰ ਵੋਟਾਂ ਪਾਉਣੀਆਂ ਪਾਉਣੀਆਂ ਨੇ। ਕਿਉਂ ਕਰਾ ਲਈ? ਜਿਹੜਾ ਚੰਗਾ ਕੰਮ ਕਰਦਾ ਉਹਨੂੰ ਪਾਓ।
ਮੈਂ ਅੱਜ ਕਹਿਣਾ, ਪਹਿਲਾਂ ਅਰਵਿੰਦ ਕੇਜਰੀਵਾਲ ਜੀ ਦਾ ਮੈਂ ਹੈਰਾਨ ਮੰਨ ਗਿਆ ਸੀਗਾ ਉਸ ਵੇਲੇ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਇਲੈਕਸ਼ਨ ਹੋਣੀ ਸੀ। ਇਲੈਕਸ਼ਨ ਤੋਂ ਦੋ ਮਹੀਨੇ ਪਹਿਲਾਂ ਟੀਵੀ ਤੇ ਆ ਕੇ ਕਹਿਤਾ ਦਿੱਲੀ 'ਚ ਕਿ ਦਿੱਲੀ ਵਾਲੋ, ਅਗਰ ਮੇਰੇ ਪੌਣੇ ਪੰਜ ਸਾਲ ਕੇ ਕੰਮ ਅੱਛੇ ਲਗੇ तो मुझे ਵੋਟ ਦੇ ਦੇਣਾ, ਵਰਨਾ ਮੁਝੇ ਵੋਟ ਨਾ ਦੇਣਾ। ਆਹ ਕਹਿਣ ਵਾਸਤੇ ਜਿਗਰਾ ਚਾਹੀਦਾ ਹੈ, ਆਹ ਗੱਲ ਕਹਿਣ ਵਾਸਤੇ। ਮੈਂ ਵੀ ਤੁਹਾਨੂੰ ਕਹਿਣਾ, ਜੇ ਤੁਹਾਨੂੰ ਦੋ ਸਾਲ ਦੇ ਕੰਮ ਚੰਗੇ ਲੱਗਦੇ ਤਾਂ ਵੋਟ ਪਾ ਦਿਓ, ਨਹੀਂ ਨਾ ਪਾਇਓ। ਤੁਸੀਂ ਕਹਿ ਦਿਓ ਨਹੀਂ, ਭਗਵੰਤ ਮਾਨ ਠੀਕ ਨਹੀਂ ਹੈਗਾ। ਹਾਂ, ਵੋਟ ਪੈ ਜਾਊਗੀ, ਮੇਰਾ ਵਧੂ ਹੌਸਲਾ। ਇੱਕ ਦੀ ਬਜਾਏ ਮੇਰੇ ਤੇਰਾਂ ਹੱਥ ਹੋਰ ਹੋ ਜਾਣਗੇ। ਤੇਰਾਂ ਇੱਥੋਂ ਆ ਕੁਰੂਕਸ਼ੇਤਰ ਜਿੱਤ ਰਹੇ ਹਾਂ, ਉਹ ਦਿੱਲੀ ਤੋਂ ਵੋਟ ਸੀਟਾਂ ਚਾਰ ਆ ਰਹੀਆਂ ਨੇ ਤੇ ਗੁਜਰਾਤ 'ਚ ਜਿੱਤ ਰਹੇ ਹਾਂ, ਦਸ ਸਾਡੇ ਰਾਜ ਸਭਾ 'ਚ ਹੈਗੇ ਨੇ। ਸਾਡੇ ਜਦੋਂ ਤੀਹ ਪੈਂਤੀ ਹੋ ਗਏ ਉੱਥੇ ਤਾਂ ਦੇਖਿਓ ਸਹੀ ਹਿਲਾਉਂਦੇ ਧਰਤੀ ਅਸੀਂ ਕਿ ਸਾਨੂੰ ਹੱਕ ਲੈਣੇ ਆਉਂਦੇ ਨੇ। ਪਾਸਵਰਡ ਮੈਨੂੰ ਪਤਾ ਹੈ ਕਿ ਪੈਸੇ ਕਿਵੇਂ ਲਈਦੇ ਹੁੰਦੇ ਉੱਥੋਂ, ਕਿਉਂਕਿ ਮੈਂ ਇਕੱਲਾ ਹੀ ਹੁੰਦਾ ਸੀ, ਇਕੱਲਾ ਹੀ ਹੁੰਦਾ ਸੀ ਮੈਂ ਉਦੋਂ। ਉੱਨੀ ਤੋਂ ਬਾਅਦ ਮੈਂ ਬੋਲਦਾ ਬਹੁਤ ਹੁੰਦਾ ਸੀ, ਹਰੇਕ ਦੇ ਪੋਲ ਖੋਲੀ ਜਾਂਦਾ ਸੀ। ਜਦੋਂ ਮੈਂ ਕੋਈ ਕੰਮ ਜਾਣਾ ਹੁੰਦਾ ਕਿਸੇ ਮੰਤਰੀ ਕੋਲੇ, ਬੀਜੇਪੀ ਦੇ ਮਿਨਿਸਟਰ ਕੋਲੇ ਜਾਂਦਾ ਕੰਮ, ਉਹ ਦਫ਼ਤਰ 'ਚ ਸਾਰੇ ਬੀਜੇਪੀ ਵਾਲੇ ਬੈਠੇ ਹੁੰਦੇ। ਜਦੋਂ ਮੈਨੂੰ ਦੇਖ ਲੈਂਦੇ ਤਾਂ ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਆਈਏ ਮਾਨ ਸਾਹਿਬ, ਆ ਜਾਓ, ਆ ਜਾਓ, ਆ ਜਾਓ, ਆਈਏ ਜੀ, ਬਤਾਈਏ ਭਈਆ ਕੰਮ ਹੈ ਇੱਕ। ਹਾਂ ਹਾਂ, ਇਹ ਹੋ ਗਿਆ। ਕੰਮ ਕਰਕੇ ਮੇਰੇ ਕੰਨ 'ਚ ਕਹਿੰਦਾ, ਥੋੜਾ ਲੋਕ ਸਭਾ में ख्याल रखिएगा, हाँ, मेरे बारे में, ਡਿਪਾਰਟਮੈਂਟ ਕੇ ਬਾਰੇ में मत बोलना। ਮੈਂ ਕਿਹਾ ਮੈਂ ਚੁੱਪ ਹਾਂ ਜੀ, ਮੈਂ ਕਿਹਾ ਮੈਨੂੰ ਮੇਰਾ ਚੁੱਪ ਦਾ ਕੰਮ ਹੁੰਦਾ, ਮੈਨੂੰ ਬੋਲਣ ਦੀ ਕੀ ਲੋੜ ਹੈ, ਜਿਹੜਾ ਕੰਮ ਐਂ ਹੋਈ ਜਾਂਦਾ। ਸੋ ਇਹ ਸਾਰੇ ਪਾਸਵਰਡ ਮੇਰੇ ਕੋਲ ਹੈਗੇ ਨੇ। ਤੁਸੀਂ ਇੱਕ ਵਾਰੀ ਬੰਦਾ ਭੇਜੋ ਉੱਥੇ ਆਪਦੀ ਆਵਾਜ਼ ਬਣ ਕੇ ਫਰੀਦਕੋਟ ਤੋਂ, ਉਸ ਤੋਂ ਬਾਅਦ ਕੰਮ ਲੈਣਾ, ਉਹਨੂੰ ਬੋਲਣਾ, ਉੱਥੇ ਤੁਹਾਡੀ ਆਵਾਜ਼ ਬਣਾਉਣਾ ਮੇਰਾ ਕੰਮ ਹੈ। ਇਹ ਮੇਰਾ ਕੰਮ, ਮੈਂ ਮੈਂਟਰ ਬਣ ਕੇ ਕੰਮ ਕਰਾਉਂਗਾ ਉਹਨਾਂ ਤੋਂ, ਮੈਂ ਉਹਨਾਂ ਦਾ ਕੋਚ ਬਣ ਕੇ ਕੰਮ ਕਰਾਉਂਗਾ। ਸੋ ਇਹਨਾਂ ਨੂੰ ਪਤਾ ਵੀ ਲੱਗੇ ਇਹਨਾਂ ਨੂੰ ਕਿ ਯਾਰ ਤੁਸੀਂ ਠੇਕਾ ਲੈ ਲਿਆ ਯਾਰ ਜਿੱਤਣ ਦਾ, ਤੁਸੀਂ ਆਉਣੇ ਹੁੰਦੇ ਹੋ ਬਸ, ਉਹ ਪੀੜ੍ਹੀਆਂ ਹੋ ਗਈਆਂ ਜੀ, ਉਹੀ ਜਿੱਤੀ ਜਾਂਦੇ ਯਾਰ, ਹੱਦ ਹੈ। ਅੱਛਾ, ਆਪਾਂ ਮੌਕੇ ਦੇ ਦੇ ਥੱਕ ਗਏ, ਉਹ ਮੌਕੇ ਮੰਗ ਮੰਗ ਨਹੀਂ ਥੱਕੇ ਮਾਂ ਦੇ ਪੁੱਤ। ਇੱਕ ਮੌਕਾ ਹੋਰ ਜੀ, ਇੱਕ ਮੌਕਾ ਹੋਰ, ਹੱਦ ਹੈ। ਮੈਂ ਜਦੋਂ ਸੰਗਰੂਰ ਇਲੈਕਸ਼ਨ ਲੜੀ ਚੌਦਾਂ ਚ, ਮੈਨੂੰ ਏਦਾਂ ਫੋਟੋ ਖਿਚਾਉਣੀ ਪਈ, ਮੈਂ ਏਦਾਂ ਅਪੀਲ ਕਰਕੇ ਫੋਟੋ ਖਿਚਾਈ ਤੇ ਮੈਂ ਨਾਲ ਕਹਿੰਦਾ ਵੀ ਰਿਹਾ ਸਾਰੀ ਇਲੈਕਸ਼ਨ ਕੰਪੇਨ 'ਚ, ਮੈਂ ਕਿਹਾ ਇਸ ਵਾਰ ਮੈਨੂੰ, ਕਿਉਂਕਿ ਪਹਿਲੀ ਵਾਰ ਆ, ਜੋ ਮੇਰੇ ਦਿਲ 'ਚ ਹੈ ਉਹ ਤੁਹਾਨੂੰ ਪਤਾ ਨਹੀਂ, ਇੱਕ ਵਾਰੀ ਜਿਤਾਓ, ਜੋ ਪਾਰਲੀਮੈਂਟ ਜਾ ਕੇ ਮੈਂ ਖੜਦੂ ਪਾਉਣਾ ਹੈ ਉਹ ਮੈਨੂੰ ਪਤਾ ਹੈ। ਇਸ ਵਾਰ ਮੈਨੂੰ ਹੱਥ ਬੰਨ੍ਹ ਕੇ ਫੋਟੋ ਖਿਚਾਉਣੀ ਪਈ ਹੈ, ਅਪੀਲ ਕੀਤੀ ਪਈ ਹੈ, ਪਰ ਪੰਜ ਸਾਲਾਂ ਬਾਅਦ ਵੀ ਜੇ ਦੁਬਾਰਾ ਹੱਥ ਬੰਨ੍ਹ ਕੇ ਫੋਟੋ ਖਿਚਾਉਣੀ ਪੈ ਗਈ, ਫਿਰ ਲੱਖ ਲਾਹਨਤ ਹੈ ਮੇਰੀ ਰਾਜਨੀਤੀ ਤੇ। ਇਹਦਾ ਮਤਲਬ ਕੋਈ ਕੰਮ ਹੀ ਨਹੀਂ ਕੀਤਾ, ਦਾ ਮਤਲਬ ਫਿਰ ਫਿਰ ਹੱਥ ਬੰਨ੍ਹਣੇ ਪੈਣੇ ਨੇ। ਅਗਲੇ ਸਾਲ ਅਗਲੀ ਵਾਰ ਐਦਾਂ ਫੋਟੋ ਖਿਚਾਈ ਸੀ ਵੀਰੋ, ਤਾਂ ਵੀ ਲੱਖ ਡੇਢ ਲੱਖ ਤੇ ਲੋਕਾਂ ਨੇ ਫੇਰ ਜਿਤਾਤਾ। ਕਹਿੰਦੇ ਗੱਲ ਤੇਰੀ ਪੱਕੀ ਹੈ, ਹੱਥ ਬੰਨਣੀ ਜੋ ਹਰ ਵਕਤ ਹੱਥ ਹੀ ਬੰਨੀ ਜਾਓਗੇ, ਕੰਮ ਦੇ ਆਧਾਰ ਤੇ ਹੀ ਮੰਗ ਲਓ ਕਦੇ ਵੀ ਕੰਮ ਕੀਤਾ ਅਸੀਂ। ਮੈਂ ਕਹਿਣਾ ਸਕੂਲ ਖੋਲੇ ਨੇ, School of Eminence, Aam Aadmi clinic ਬਣ ਰਹੇ ਨੇ, ਨੌਕਰੀਆਂ ਮਿਲ ਰਹੀਆਂ ਨੇ, ਇੰਡਸਟਰੀ ਆ ਰਹੀ ਹੈ ਟਾਟਾ ਸਟੀਲ ਵਰਗਾ, Tata Steel second biggest after Jamshedpur ਆ ਬਣ ਰਹੇ ਲੁਧਿਆਣੇ ਸਾਈਕਲ ਵੈਲੀ ਚ, ਗ੍ਰਾਸਿਮ ਪੇਂਟ ਆ ਗਿਆ, ਕਿਸਾਨ ਕੈਚਅਪ ਵਾਲੇ, ਹਿੰਦੁਸਤਾਨ ਲੀਵਰ ਵਾਲੇ ਆ ਗਏ, ਤਾਂ ਸਾਰੇ ਵੱਡੇ ਤੋਂ ਵੱਡੇ ਜਿਹੜੇ ਗੋਦਰੇਜ ਆ ਰਹੇ ਆ ਬਹੁਤ ਵੱਡੇ ਪਲਾਂਟ ਲੈ ਕੇ, ਕਿਉਂ ਆ ਰਹੇ ਨੇ? ਕਿਉਂਕਿ ਉਹਨਾਂ ਨੂੰ ਮਾਹੌਲ ਮਿਲ ਰਿਹਾ। ਗਵਰਨਮੈਂਟ ਦੀਆਂ ਖੱਜਲ ਖੁਆਰੀਆਂ ਬੰਦ, ਸਾਰੀਆਂ ਜਿਹੜੀਆਂ ਪਰਮਿਸ਼ਨਾਂ, ਐਨਓਸੀਆਂ ਨਾਲ ਦੀ ਨਾਲ ਪੋਰਟਲ ਤੇ। ਸਾਰੇ ਅਫਸਰ ਮੇਰੇ ਕੋਲ ਬੈਠੇ ਨੇ। ਅੱਜ ਇੱਥੇ ਫੈਸਲਾ ਲੈਣਾ ਹੋਵੇ, ਇੱਥੇ ਲੈ ਲਾਂਗੇ। ਸਰਕਾਰ ਤਾਂ ਨਾਲ ਲਈ ਫਿਰਦਾ ਮੈਂ ਸਾਰੀ। ਇੰਨੀ ਕੀ ਸਰਕਾਰ ਹੁੰਦੀ ਹੈ? ਹੋਰ ਸਰਕਾਰ ਕੀ ਹੁੰਦੀ ਹੈ? ਆਹੀ ਹੁੰਦੀ ਹੈ ਬਸ। ਫੈਸਲਾ ਲਓ ਤੇ ਖਤਮ, ਨੋਟੀਫਿਕੇਸ਼ਨ ਜਾਰੀ ਕਰੋ, ਕੱਲ ਨੂੰ ਜਾ ਕੇ ਸਾਈਨ ਕਰੋ ਫਾਈਲ ਤੇ, ਆਹੀ ਕੰਮ ਹੁੰਦਾ। ਉਹੀ ਲਟਕਾਈ ਜਾਂਦੇ ਸਾਲਾਂ ਬੱਧੀ। ਨਹੀਂ ਜੀ, ਹਜੇ ਫਾਈਲ ਤਾਂ ਜਾਊ, ਫਿਰ ਤਾਂ ਤੋਂ ਥੱਲੇ ਆਊ, ਥੱਲਿਓਂ ਫੇਰ ਤਾਂ ਜਾਊ। ਇਹ ਫਾਈਲ ਤੁਰੀ ਫਿਰਦੀਆਂ ਸੀ ਫਾਈਲਾਂ ਯਾਰ। ਉਹਦਾ ਵਪਾਰੀ ਦਾ ਨੁਕਸਾਨ ਹੋਈ ਜਾਂਦਾ, ਸੌ ਕਰੋੜ ਰੁਪਏ ਦਾ ਸਟੱਕ ਹੋਇਆ ਪਿਆ। ਇਧਰੋਂ ਫਾਈਲ ਨਹੀਂ ਤੁਰ ਰਹੀ, ਕਦੇ ਥੱਲੇ ਆ ਜਾਂਦੀ ਹੈ, ਕਦੇ ਤਾਹਾਂ ਚੱਲ ਜਾਂਦੀ ਹੈ, ਕਦੇ ਥੱਲੇ ਕਦੇ ਤਾਹਾਂ। ਬੁੱਧਵਾਰ ਨੂੰ ਆਈ, ਵੀਰਵਾਰ ਨੂੰ ਆਈ। ਇਹ ਬੁੱਧਵਾਰ ਵੀਰਵਾਰ ਆਏ ਹੀ ਨਹੀਂ ਕਦੇ। ਅਸਲ 'ਚ ਉਹ ਇਹ ਨਹੀਂ ਕਹਿੰਦੇ ਹੁੰਦੇ ਅਫਸਰ ਕਿ ਬੁੱਧਵਾਰ ਕੋ ਆਨਾ ਜਾਂ ਵੀਰਵਾਰ ਕੋ ਆਨਾ। ਅਸਲ 'ਚ ਉਹ ਕਹਿੰਦੇ ਨੇ ਬੁੱਧਵਾਰ ਕੋ ਆਨਾ ਔਰ ਕੁਛ ਲੈ ਕੇ ਆਨਾ। ਜੇ ਨਹੀਂ ਲੈ ਕੇ ਆਉਂਦੇ, ਫਿਰ ਵੀਰਵਾਰ ਕੋ ਆਨਾ। ਸੋ ਤੋਂ ਹੁਣ ਬੁੱਧਵਾਰ ਤੇ ਵੀਰਵਾਰ ਦਾ ਨਾਮ ਰੱਖ ਲਏ ਰਿਸ਼ਵਤ ਦੇ। ਸੋ ਬੁੱਧਵਾਰ ਵੀਰਵਾਰ ਖਤਮ ਹੀ ਕਰਨ ਲੱਗਿਆ ਸੀ। ਲੋਕ ਤੁਹਾਡੇ ਕੋਲ, ਅਫਸਰ ਤੁਹਾਡੇ ਕੋਲ ਆਇਆ ਕਰਨਗੇ, ਕੋਈ ਕੰਮ ਹੋਵੇ ਤੁਹਾਡੇ ਕੋਲ ਆਇਆ ਕਰਨਗੇ। ਯੂਪੀਐਸਸੀ ਦੇ ਸੈਂਟਰ ਬਣਾ ਰਹੇ ਹਾਂ, ਮੋਗੇ 'ਚ ਵੀ ਬਣੂਗਾ। ਧੀਆਂ ਪੁੱਤਾਂ ਨੂੰ ਪੜ੍ਹਾਈਏ, ਡੀਸੀ ਲਾਈਏ, ਐਸਐਸਪੀ ਬਣਾਈਏ। ਕਿੱਥੇ ਪਲੱਸ ਟੂ ਕਰਕੇ ਦੋ ਲੈ ਕੇ ਛੇ ਬੈਂਡ, ਚਲੋ ਜੀ ਉਧਰ ਨੂੰ। ਅਸੀਂ ਤਾਂ ਆਈਲੈਟਸ ਨੂੰ ਡਿਗਰੀ ਸਮਝ ਬੈਠੇ ਯਾਰ। ਇੱਕ ਅੰਗਰੇਜ਼ੀ ਦਾ ਛੋਟਾ ਜਿਹਾ ਟੈਸਟ ਹੈ, ਉਹ ਡਿਗਰੀ ਸਮਝ ਲਈ ਅਸੀਂ, ਇਹ ਡਿਗਰੀ ਹੈ। ਪੜ੍ਹਾਈ ਕਰੋ, ਵੱਡੀਆਂ ਵੱਡੀਆਂ ਕੁਰਸੀਆਂ ਤੁਹਾਡਾ ਇੰਤਜ਼ਾਰ ਕਰ ਰਹੀਆਂ ਨੇ। ਪੜ੍ਹਾਈ ਕਰੋ, ਪੜ੍ਹੋ। ਇਹ ਨਹੀਂ ਹੋ ਸਕਦਾ ਕਿ ਸੱਤ ਸੌ ਨੰਬਰ ਦਾ ਪੇਪਰ ਸੀ ਤੇ ਛੇ ਸੌ ਅੱਸੀ ਨੰਬਰ ਲਏ, ਪਰ ਉਹਨੂੰ ਨੌਕਰੀ ਨਹੀਂ ਮਿਲੀ ਕਿਉਂਕਿ ਉਹਦੇ ਬਾਪੂ ਨੂੰ ਐਮਐਲਏ ਜਾਣਦਾ ਨਹੀਂ ਸੀ ਜਾਂ ਉਹਦੇ ਬਾਪੂ ਕੋਲੇ ਰਿਸ਼ਵਤ ਦੇਣ ਵਾਸਤੇ ਪੈਸੇ ਨਹੀਂ ਸੀ। ਪੰਜ ਸੌ ਨੰਬਰ ਵਾਲੇ ਨੂੰ ਮਿਲ ਗਈ। ਹੋ ਹੀ ਨਹੀਂ ਸਕਦਾ। ਇੱਕ ਕੇਸ ਕੱਢ ਕੇ ਲਿਆ ਦਿਓ ਮੈਨੂੰ, ਇੱਕ ਕੇਸ ਪੰਜਾਬ ਚੋਂ, ਬਿਆਲੀ ਹਜ਼ਾਰ ਨੌ ਸੌ ਬਾਨਵੇਂ ਚੋਂ ਇੱਕ ਕੇਸ ਕੱਢ ਲਿਆਓ। ਮੈਂ ਲਿਸਟ ਜਾਰੀ ਕਰ ਦੂੰਗਾ, ਸਾਰੀ ਲੋਡ ਕਰ ਦਿੰਨੇ ਆ ਕਿ ਕੱਢ ਲਓ ਜੀ ਇਕੱਲੇ ਇਕੱਲੇ ਬੰਦੇ ਦਾ। ਤੁਹਾਡੇ ਪਿੰਡਾਂ 'ਚ ਵੀ ਮਿਲੀਆਂ ਹੋਣੀਆਂ ਨੌਕਰੀਆਂ, ਕੋਈ ਪਟਵਾਰੀ ਲੱਗ ਗਿਆ ਹੋਣਾ, ਕੋਈ ਪੁਲਿਸ ਭਰਤੀ ਹੋਇਆ ਹੋਣਾ। ਹੁਣ ਪਿੰਡਾਂ 'ਚ ਮੁਕਾਬਲੇ ਇਸ ਗੱਲ ਦੇ ਨੇ, ਤੁਹਾਡੇ ਪਿੰਡ ਨੂੰ ਕਿੰਨੀਆਂ ਨੌਕਰੀਆਂ ਮਿਲ ਗਈਆਂ, ਸਾਡੇ ਪਿੰਡ ਨੂੰ ਕਿੰਨੀਆਂ ਮਿਲ ਗਈਆਂ। ਪਿੰਡਾਂ ਦਾ ਮਾਹੌਲ ਬਦਲ ਗਿਆ, ਜਲੇਬੀਆਂ ਦੀਆਂ ਕੜਾਹੀਆਂ ਚੜ੍ਹਨ ਲੱਗ ਗਈਆਂ। ਖੁਸ਼ੀਆਂ ਖੁਸ਼ੀਆਂ ਦੇ ਸਮਾਗਮ ਪਹਿਲਾਂ ਹੁੰਦੇ ਨਹੀਂ ਸੀ। ਐਦਾਂ ਦੇ ਸਮਾਗਮ ਪਹਿਲਾਂ ਹੋਏ ਆ? ਜਿਹੜਾ ਅੱਜ ਕਦੇ ਪਹਿਲਾਂ ਪੁੱਛਿਆ ਕਿਸੇ ਨੇ ਵਪਾਰੀ ਨੂੰ? ਵਪਾਰੀ ਤੇ ਤਾਂ ਅੱਖ ਰੱਖਦੇ ਸੀ ਬਸ, ਜਿਹੜੀ ਫੈਕਟਰੀ 'ਚ ਖੜ ਗਿਆ ਮਾਂ ਦਾ ਪੁੱਤ, ਉਹ ਆ ਜਿਹੜਾ ਪੰਜਾਬ 'ਚ ਉਹ ਕਰਦਾ ਫਿਰਦਾ ਹੁਣ, ਉਸੇ ਚੀਜ਼ ਹਿੱਸਾ ਪਾ ਲਿਆ, ਚਲੋ ਜੀ ਸ਼ਾਬਾਸ਼। ਜਿੱਥੇ ਦੇਖਿਆ ਥੋੜਾ ਜਿਹਾ ਪ੍ਰੋਫਿਟ ਹੈ, ਲਿਆਓ ਵੀ, ਲੈ ਮੈਨੂੰ ਫੜਾ ਦਿਓ। ਇੱਕ ਗੱਲ ਹੈ ਯਾਰ, ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਜਨਤਾ ਭਿਖਾਰੀ। ਜੇ ਰਾਜਾ ਵਪਾਰ ਕਰਨ ਲੱਗ ਗਿਆ, ਫਿਰ ਕਿਉਂ ਕਿਸੇ ਦਾ ਵਪਾਰ ਕਾਮਯਾਬ ਹੋਣ ਦੇਊਗਾ ਉਹ? ਜੇ ਮੁੱਖ ਮੰਤਰੀ ਦੀਆਂ ਬੱਸਾਂ ਚੱਲਦੀਆਂ ਹੋਣ, ਕਿਉਂ ਸਰਕਾਰੀ ਬੱਸਾਂ ਨੂੰ ਕਾਮਯਾਬ ਹੋਣ ਦੇਊਗਾ ਉਹ? ਜੇ ਮੁੱਖ ਮੰਤਰੀ ਦੇ ਪ੍ਰਾਈਵੇਟ ਸਕੂਲ ਹੋਣ, ਫਿਰ ਕਿਉਂ ਉਹ ਸਰਕਾਰੀ ਸਕੂਲਾਂ ਨੂੰ ਕਾਮਯਾਬ ਕਰਨ ਹੋਣ ਦੇਊਗਾ ਜੀ? This is a totally conflict conflict of interest.
ਮੁੱਖ ਮੰਤਰੀ ਦਾ ਕੋਈ ਕੰਮ ਨਹੀਂ ਹੋਣਾ ਚਾਹੀਦਾ ਕਾਰੋਬਾਰ। ਮੁੱਖ ਮੰਤਰੀ ਦਾ ਕਾਰੋਬਾਰ, ਮੁੱਖ ਮੰਤਰੀ ਦਾ ਕੰਮ ਇਹ ਹੋਣਾ ਚਾਹੀਦਾ ਕਿ ਲੋਕਾਂ ਦਾ ਕੰਮ ਠੀਕ ਚੱਲ ਰਿਹਾ, ਕਿਸੇ ਦਾ ਕੋਈ ਗਲਤੀ ਤਾਂ ਨਹੀਂ ਆ ਰਹੀ ਕਿਤੋਂ। ਜਦੋਂ ਹੀ ਮੁੱਖ ਮੰਤਰੀ ਦਾ ਕੋਈ ਕਾਰੋਬਾਰ ਆ ਗਿਆ, ਇਹਦਾ ਮਤਲਬ ਉਹ ਆਪਦੇ ਵਾਲੇ ਪਾਸੇ ਨੂੰ ਖਿੱਚੂਗਾ ਸਾਰੇ ਬਿਜ਼ਨਸ ਨੂੰ, ਕਿਸੇ ਨਾ ਕਿਸੇ ਦੇ ਹੱਕ ਮਾਰੂਗਾ ਫਿਰ ਉਹ। ਸੋ ਇਹ ਨਹੀਂ ਹੋ ਸਕਦਾ ਇੱਥੇ। ਤੁਸੀਂ ਮੈਨੂੰ ਕਲਾਕਾਰ ਦੇ ਤੌਰ ਤੇ ਵੀ ਸੁਣਿਆ ਹੋਊਗਾ, ਉਦੋਂ ਮੈਂ ਸਿਸਟਮ ਤੇ ਸਟਾਇਰ ਕਰਦਾ ਸੀ, ਉਦੋਂ ਮੈਂ ਇਹੀ ਬੋਲਦਾ ਸੀ। ਸੋ ਇਹਨਾਂ ਦੀਆਂ ਹੁਣ ਜਿਹੜੀਆਂ ਹੁਣ ਲੋਲੀਪੌਪ ਦਿੰਦੇ ਆ ਨਾ ਜਿਹੜੇ ਸੌ ਰੁਪਈਆ ਸਿਲੰਡਰ ਕਹਿੰਦੇ ਸਸਤਾ, ਮੈਂ ਕਿਹਾ ਹਜ਼ਾਰ ਰੁਪਈਆ ਵਧਾਇਆ ਕਿ ਨਹੀਂ ਸੀ ਪਹਿਲਾਂ? ਆਪਾਂ ਸੌ ਰੁਪਈਆ ਸਸਤਾ ਦੇਖ ਲੈਂਦੇ ਆ, ਵਧਾਇਆ ਜਿਹੜਾ ਹਜ਼ਾਰ ਉਹ ਨਹੀਂ ਦੇਖਦੇ ਵੀ ਆਹ ਸਸਤਾ ਕਰਤਾ, ਕਮਾਲ ਕਰਤੀ। ਉਹ ਵੀ ਕਹਿੰਦੇ ਆ ਬਹੁਤ ਬੜਾ ਆਰਥਿਕ ਪੈਕੇਜ ਦੇ ਦਿਆ। ਅਰੇ ਆਰਥਿਕ ਪੈਕੇਜ ਕੌਣ ਸਾ ਦੇ ਦਿਆ ਭਾਈ? ਹਰ ਬਾਤ ਪੇ ਜੁਮਲਾ, ਹਰ ਬਾਤ। ਮੈਂ ਤਾਂ ਪਾਰਲੀਮੈਂਟ 'ਚ ਬੋਲਤਾ ਸੀ, ਪਾਰਲੀਮੈਂਟ 'ਚ ਬੋਲਤਾ ਸੀ ਮੈਂ ਮੈਂ ਕਿਹਾ ਪੰਦਰਾਂ ਲੱਖ की रकम लिखता हूं तो कलम रुक जाती है, पंद्रह लाख की रकम लिखता हूं तो कलम रुक जाती है, काले धन के बारे में सोचता हूं स्याही सूख जाती है, हर बात ही जुमला निकली, अब तो ये भी शक है क्या चाय बनानी आती है। ਮੈਨੂੰ ਤਾਂ ਇਹ ਵੀ ਸ਼ੱਕ ਹੈ ਯਾਰ, ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ, ਮੈਨੂੰ ਲੱਗਦਾ ਪੱਕਾ ਪਤਾ ਹੈ, ਕਿਉਂਕਿ ਹਰ ਗੱਲ ਹੀ ਝੂਠ ਨਿਕਲੀ ਜਾਂਦੀ ਹੈ ਜੀ। ਹੁਣ ਕੀ ਕਰੀਏ, ਸ਼ੱਕ ਤਾਂ ਪਊਗਾ ਹੀ ਫਿਰ। ਸੋ ਇਸ ਕਰਕੇ ਮੈਂ ਕਹਿਣਾ ਇਹ ਤਾਂ ਇਹ ਇਹ ਤਾਂ ਪਤਾ ਕੀ, ਇਹ ਤਾਂ ਉਧਰ ਦੀ ਕਹਿੰਦੇ ਕੱਲ ਨੂੰ ਸਮਝੌਤਾ ਹੋ ਰਿਹਾ ਅਕਾਲੀ ਦਲ ਦਾ ਤੇ ਬੀਜੇਪੀ ਦਾ। ਇਹ ਹੁਣ ਕਿਹੜੇ ਮੂੰਹ ਨਾਲ ਕਰਨਗੇ ਜੀ ਸਮਝੌਤਾ? ਇਹ ਹੁਣ ਕਿ ਪਹਿਲਾਂ ਕਹਿੰਦੇ ਸੀ ਨੌ ਮਾਸ ਦਾ ਰਿਸ਼ਤਾ ਹੈ, ਪਹਿਲਾਂ ਟੁੱਟ ਗਿਆ, ਹੁਣ ਪਤਾ ਨਹੀਂ ਤਾਂ ਨੌ ਬਦਲ ਗਿਆ, ਪਤਾ ਨਹੀਂ ਮਾਸ ਬਦਲ ਗਿਆ, ਹੁਣ ਫੇਰ ਲੱਗ ਗਏ ਜੀ। ਕਹਿੰਦੇ ਇਹ ਤਾਂ ਬਹੁਤ ਜ਼ਰੂਰੀ ਹੈ ਇਸ ਵਕਤ ਪੰਜਾਬ ਵਾਸਤੇ। ਪੰਜਾਬ ਵਾਸਤੇ ਨਹੀਂ, ਇਹਨਾਂ ਦੇ ਪਰਿਵਾਰ ਵਾਸਤੇ ਜ਼ਰੂਰੀ ਹੈ, ਪੰਜਾਬ ਵਾਸਤੇ ਨਹੀਂ। ਇਹ ਤਾਂ ਉਧਰ ਦੀ ਹੋ ਜਾਂਦਾ ਨੇ ਜਿੱਧਰ ਨੂੰ ਚੜ੍ਹਾਈ ਜੀ ਹੋਵੇ ਨਾ, ਜਿੱਧਰ ਨੂੰ ਕਿਸਾਨਾਂ ਦਾ ਜਦੋਂ ਅੰਦੋਲਨ ਸੀ, ਸਾਰਾ ਕਿਸਾਨਾਂ ਵਾਲੇ ਪਾਸੇ ਜਾ ਰਿਹਾ ਸੀ, ਉਦੋਂ ਕਿਸਾਨਾਂ ਕਨੀ ਹੋ ਗਏ, ਉਦੋਂ ਉਧਰ ਨੂੰ ਹੋ ਗਏ। ਉਹ ਉਹ ਗੱਲ ਹੈ ਨਾ, ਡਾਕੂਆਂ ਨੇ ਇੱਕ ਬੱਸ ਘੇਰ ਲਈ, ਪੁਰਾਣੇ ਜ਼ਮਾਨੇ ਦੀ ਗੱਲ ਹੈ, ਬੱਸ ਘੇਰ ਲਈ, ਸਾਰੀ ਬੱਸ ਦੇ ਗਹਿਣੇ ਗੱਟੇ ਕੈਸ਼ ਕੁਸ਼ ਲੁੱਟ ਕੇ ਥੱਲੇ ਸਵਾਰੀਆਂ ਨੂੰ ਲਾਈਨ 'ਚ ਖੜਾ ਕੇ ਡਾਕੂਆਂ ਦਾ ਸਰਦਾਰ ਕਹਿੰਦਾ ਨਾਂ ਪੁੱਛ ਕੇ ਕੱਲੇ ਕੱਲੇ ਤੇ ਗੋਲੀ ਮਾਰੀ ਜਾਓ। ਪਹਿਲੇ ਨੂੰ ਪੁੱਛਿਆ ਕੀ ਨਾਮ ਹੈ, ਉਹ ਕਹਿੰਦਾ ਜੀ ਰਕੇਸ਼ ਕੁਮਾਰ, ਖੜਾ ਗੋਲੀ ਮਾਰੀ। ਦੂਜੇ ਨੂੰ ਪੁੱਛਿਆ ਕੀ ਨਾਮ ਹੈ, ਉਹ ਕਹਿੰਦਾ ਜੀ ਬਲਦੇਵ ਸਿੰਘ, ਖੜਾ ਗੋਲੀ ਮਾਰੀ। ਤੀਜੀ ਕੋਈ ਮਾਤਾ ਸੀ ਬਜ਼ੁਰਗ, ਹਾਂ ਮਾਤਾ ਜੀ ਕਿਆ ਨਾਮ ਹੈ, ਉਹ ਕਹਿੰਦੀ ਪੁਸ਼ਪਾ ਦੇਵੀ। ਗੋਲੀ ਮਾਰਨ ਲੱਗੇ, ਡਾਕੂਆਂ ਸਰਦਾਰ ਕਹਿੰਦਾ ਨਾ ਗੋਲੀ ਨਹੀਂ ਮਾਰਨੀ, ਮੇਰੀ ਮਾਂ ਦਾ ਨਾਮ ਪੁਸ਼ਪਾ ਸੀ, ਅੱਜ ਆ ਨਾਮ ਦੁਬਾਰੇ ਸੁਣ ਕੇ ਮੈਨੂੰ ਮਮਤਾ ਜਾਗੀ ਹੈ ਮੇਰੀ, ਹਾਏ ਹਾਏ ਕਿੰਨੀ ਸੇਵਾ ਕਰਦੀ, ਗੋਲੀ ਨਹੀਂ ਮਾਰਨੀ। ਅੱਗੇ ਗਾਹਾਂ ਸੁਖਬੀਰ ਬਾਦਲ ਵਰਗਾ ਖੜਾ ਸੀ, ਉਹਨੂੰ ਪੁੱਛਿਆ ਕੀ ਨਾਂ ਹੈ, ਕਹਿੰਦਾ ਨਾਂ ਤਾਂ ਮੇਰਾ ਮਹਿੰਦਰ ਸਿੰਘ ਹੈ ਜੀ, ਉਹ ਪਿੰਡ 'ਚ ਸਾਰੇ ਮੈਨੂੰ ਪੁਸ਼ਪਾ ਪੁਸ਼ਪਾ ਹੀ ਕਹਿੰਦੇ ਨੇ।
ਉਹ ਡਾਕੂ ਕਹਿੰਦਾ ਚਾਰ ਗੋਲੀਆਂ ਵੱਧ ਮਾਰੋ, ਮੇਰੀ ਮਾਂ ਦਾ ਨਾਮ ਬਦਨਾਮ ਕਰ ਰਿਹਾ ਹੈ। ਸੋ ਇਹ ਤਾਂ ਉਧਰ ਦੇ ਹੀ ਨੇ, ਜਿੱਧਰ ਨੂੰ ਚੜ੍ਹਾਈ ਹੋ ਗਈ ਉਧਰ ਨੂੰ। ਜੇ ਪੁਸ਼ਪਾ ਦੀ ਹੋ ਗਈ ਪੁਸ਼ਪਾ ਨੂੰ, ਜੇ ਜੇ ਮਹਿੰਦਰ ਸਿੰਘ ਦੀ ਹੋ ਗਈ ਮਹਿੰਦਰ ਨੂੰ। ਇਹ ਤਾਂ ਹੀ ਨੇ, ਇਹਨਾਂ ਤੇ ਕੋਈ ਸਟੈਂਡ ਨਹੀਂ। ਇਹ ਦੋਜੀਆਂ ਦੇ ਮੋਟਰਸਾਈਕਲ ਨੇ, ਜਿੱਧਰ ਨੂੰ ਮਰਜ਼ੀ ਟੇਢਾ ਕਰ ਦੋ ਉਧਰ ਨੂੰ ਖੜਾ ਹੋ ਜਾਂਦਾ, ਕੋਈ ਸਟੈਂਡ ਨਹੀਂ ਹੁੰਦਾ ਆਪਦਾ। ਸੋ ਇਸ ਕਰਕੇ ਇਹਨਾਂ ਤੇ ਉਮੀਦ ਨਾ ਰੱਖਿਓ ਜ਼ਿਆਦੇ। ਜਿਹੜਾ ਬੰਦਾ ਤੁਹਾਡੇ ਲਈ ਕੰਮ ਕਰ ਰਿਹਾ ਦਿਨ ਰਾਤ, ਉਹ ਤੇ ਉਮੀਦ ਰੱਖਿਓ। I R S ਅਫਸਰ ਹੈ ਮੇਰਾ ਪ੍ਰਧਾਨ ਕੇਜਰੀਵਾਲ, ਇਨਕਮ ਟੈਕਸ ਦਾ ਕਮਿਸ਼ਨਰ, ਨੌਕਰੀ ਛੱਡੀ ਹੈ। ਉਹਨਾਂ ਦੀ ਧਰਮ ਪਤਨੀ ਇਨਕਮ ਟੈਕਸ ਦੀ ਕਮਿਸ਼ਨਰ, ਨੌਕਰੀ ਛੱਡਤੀ। ਇਨਕਮ ਟੈਕਸ ਵਾਲਿਆਂ ਨੂੰ ਪਤਾ ਹੁੰਦਾ ਹੈ ਪੈਸਾ ਕਿੱਥੋਂ ਆਉਣਾ ਹੈ, ਕਿੱਧਰੋਂ ਲਿਆਉਣਾ ਹੈ, ਕਿੱਧਰ ਨੂੰ ਦੇਣਾ। ਸੋ ਇਸ ਕਰਕੇ ਇਕਨੋਮਿਕਲੀ ਸਾਡੀ ਰੀਸ ਨਹੀਂ ਕਰ ਸਕਦੇ ਕਿ ਪੈਸੇ ਨੂੰ ਕਿਵੇਂ ਲੋਕਾਂ ਦੇ ਹੱਕ 'ਚ ਵਰਤਣਾ। ਸੋ ਤਾਂ ਕਰਕੇ ਮੈਂ ਤੁਹਾਡੇ ਕੋਲੇ ਆਇਆ, ਬੇਨਤੀ ਕਰਦਾ ਕਿ ਤੁਸੀਂ ਆਪਣੀ ਪਾਵਰ ਨੂੰ ਆਪ ਵਧਾਓ, ਆਪਣਾ ਬੰਦਾ ਚੁਣ ਕੇ ਭੇਜੋ ਉੱਥੇ ਜਿਹੜਾ ਤੁਹਾਡੀ ਗੱਲ ਕਰੇ, ਨਾ ਕਿ ਇਹ ਕਿ ਯਾਰ ਹਾਂ ਇਹ ਪਾਰਟੀ ਵਾਲੇ, ਹਾਂ ਮੈਨੂੰ ਫਲਾਨੇ ਨੇ ਕਿਹਾ ਸੀ, ਮੈਨੂੰ ਮੇਰੇ ਮਾਸੜ ਨੇ ਕਿਹਾ ਸੀ, ਮਾਮੇ ਨੇ ਕਿਹਾ ਸੀ, ਚਲੋ ਇਹਨਾਂ ਨੂੰ ਪਾ ਦਿੰਨੇ ਆ। ਵੱਡੀ ਪਾਵਰ ਹੈ, ਬਾਅਦ ਦੇ ਵਿੱਚ ਪਛਤਾਈ ਜਾਂਦੇ ਰਹਿੰਦੇ ਆ ਵੀ ਯਾਰ ਸਾਡੀ ਗੱਲ ਉੱਥੇ ਕਿਉਂ ਨਹੀਂ ਕਰਦਾ ਕੋਈ ਲੋਕ ਸਭਾ 'ਚ, ਸਾਡੀ ਆਵਾਜ਼ ਕਿਉਂ ਨਹੀਂ ਕਰਦਾ, ਸਾਨੂੰ ਸਾਨੂੰ ਲੈ ਕੇ ਕਿਉਂ ਨਹੀਂ ਜਾਂਦਾ ਉਸ ਕੰਸਰਨਡ ਮਿਨਿਸਟਰ ਕੋਲੇ ਕਿ ਅਸੀਂ ਦੱਸੀਏ ਗੱਲਾਂ। ਸੋ ਤਾਂ ਕਰਕੇ ਤੁਹਾਨੂੰ ਕਹਿਣ ਲੱਗੇ ਆ। ਔਰ ਜੋ ਮਾਹੌਲ ਹੈ ਉਹ ਤੇਰਾਂ ਜ਼ੀਰੋ ਵਾਲਾ ਹੀ ਹੈ। ਔਰ ਸਭ ਤੋਂ ਵੱਡੀ ਗੱਲ ਜਿਹੜੀ ਕੱਲ ਇੱਕ ਨਾਰਾ ਵੀ, ਮੈਂ ਕੇਜਰੀਵਾਲ ਸਾਹਿਬ ਦਾ ਵੀ ਧੰਨਵਾਦ ਕਰਦਾ, ਔਰ ਮੈਂ ਕਦੇ ਜ਼ਿੰਦਗੀ ਸੋਚਿਆ ਨਹੀਂ ਸੀਗਾ ਕਿ ਇਸ ਪੱਧਰ ਤੇ ਤੁਸੀਂ ਪਿਆਰ ਦੇ ਦੋਗੇ, ਇਸ ਲੈਵਲ ਤੇ ਤੁਸੀਂ ਕੁਰਸੀ ਜਾਂ ਅਹੁਦੇ ਸਾਨੂੰ ਦੇ ਦੋਗੇ। ਮੈਂ ਤਾਂ ਜੇ ਹਰੇਕ ਸਾਹ ਬਾਅਦ ਤੁਹਾਡਾ ਧੰਨਵਾਦ ਕਰੀ ਜਾਵਾਂ ਤਾਂ ਵੀ ਕਈ ਜਨਮ ਲੱਗਣਗੇ ਜੀ ਤੁਹਾਡੇ ਪਿਆਰ ਦਾ ਕਰਜ਼ਾ ਤਾਰਨ ਵਾਸਤੇ। ਕਦੇ ਜ਼ਿੰਦਗੀ 'ਚ ਨਹੀਂ ਸੋਚਿਆ ਸੀ। ਆਮ ਘਰਾਂ 'ਚੋਂ ਮੱਝਾਂ ਦੀਆਂ ਪੂਛਾਂ ਫੜ ਕੇ ਟੋਬਿਆਂ 'ਚੋਂ ਤੈਰਾਕੀਆਂ ਸਿੱਖੀਆਂ, ਦਸਵੀਂ ਸਾਈਕਲ ਸਾਈਕਲ ਤੇ ਜਾ ਕੇ ਕੀਤੀ, ਗਿਆਰਵੀਂ ਬਾਰ੍ਹਵੀਂ ਬੱਸ ਦੀ ਟੂਲ ਤੇ ਛੱਤ ਤੇ ਬਹਿ ਕੇ ਕੀਤੀ। ਉਹ ਕਿਉਂਕਿ ਸਟੂਡੈਂਟਾਂ ਨੂੰ ਕਦੋਂ ਅੰਦਰ ਵੜਨ ਦਿੰਦੇ ਨੇ, ਕਹਿੰਦੇ ਛੱਤ ਤੇ ਹੋ ਜਾਓ, ਛੱਤ ਤੇ ਹੋ ਜਾਓ। ਸੋ ਇੰਨੇ ਨੂੰ ਮਸ਼ਹੂਰ ਕਰਤਾ ਤੁਸੀਂ। ਉਦੋਂ ਵੀ ਸਿਸਟਮ ਨਾਲ ਹੀ ਲੜੇ, ਮਸ਼ਹੂਰੀ ਵੀ ਉਸ ਲੈਵਲ ਦੀ। ਮੈਨੂੰ ਪੱਤਰਕਾਰ ਕਹਿੰਦੇ जिस कुर्सी पर आप बैठे हो उस कुर्सी पर बैठकर बड़ों बड़ों के दिमाग खराब हो जाते हैं, आपका दिमाग खराब नहीं हुआ, क्या कहना चाहेंगे? मैं कहा जी फर्क इतना है, पहले वाले लोग कुर्सी पर बैठकर फेमस होते थे, मैं फेमस होकर कुर्सी पर बैठा हूं, ये फर्क है। ਮੈਨੂੰ ਕੋਈ ਚਾਅ ਨਹੀਂ ਕਿਸੇ ਟੀਵੀ ਤੇ ਜਾਂ ਕਿਸੇ ਅਖਬਾਰ 'ਚ ਫੋਟੋ ਛਪਾਉਣ ਦਾ ਜਾਂ ਚਾਅ ਨਾ ਛਪਾਉਣ ਦਾ। ਮੈਨੂੰ ਇੱਕੋ ਹੀ ਚਾਅ ਹੈ, ਮੇਰਾ ਪੰਜਾਬ ਰੰਗਲਾ ਦੁਬਾਰੇ ਹੋ ਜੇ। ਮੈਨੂੰ ਕੋਈ ਕੈਲੀਫੋਰਨੀਆ ਨਹੀਂ ਚਾਹੀਦਾ, ਮੈਨੂੰ ਕੋਈ ਲੰਡਨ ਪੈਰਿਸ ਨਹੀਂ ਚਾਹੀਦਾ, ਮੈਨੂੰ ਮੇਰਾ ਪੰਜਾਬ ਹੀ ਮੋੜ ਦਿਓ, ਜਿਹੜਾ ਹੱਸਦਾ ਬਸਦਾ ਗਿੱਧੇ ਪਾਉਂਦਾ ਭੰਗੜੇ ਪਾਉਂਦਾ ਪੰਜਾਬ।
ਇਸ ਗੱਲ ਵਾਸਤੇ ਆਏ ਹਾਂ। ਤੁਸੀਂ ਇੰਨੇ ਪਿਆਰ ਸਤਿਕਾਰ, ਪਹਿਲੀ ਗੱਲ ਤਾਂ ਕੌਣ ਬਹਿੰਦਾ ਜੀ ਅੱਜ ਕੱਲ੍ਹ ਲੀਡਰਾਂ ਵਾਸਤੇ? ਬਿਠਾਉਣੇ ਪੈਂਦੇ ਆ ਲੋਕ, ਲਿਆਉਣੇ ਪੈਂਦੇ ਆ, ਕਈ ਦਿਹਾੜੀਆਂ ਤੇ ਵੀ ਲਿਆਉਂਦੇ ਆ। ਤੁਸੀਂ ਇੰਨਾ ਪਿਆਰ ਦੇਈ ਜਾਂਦੇ ਹੋ, ਜਿੱਧਰ ਦੀ ਲੰਘਦੇ ਆ ਮਾਵਾਂ ਭੈਣਾਂ ਫੁੱਲ ਸੁੱਟ ਦਿੰਦੀਆਂ, ਮੇਰੀ ਪੱਗ ਭਰ ਜਾਂਦੀ ਹੈ ਸ਼ਾਮ ਨੂੰ, ਜਿੱਥੇ ਵੀ ਰੁਕਦਾ ਪੱਗ ਚੋਂ ਫੁੱਲ ਨਿਕਲਦੇ ਆ, ਗੱਡੀ ਫੁੱਲਾਂ ਨਾਲ ਭਰ ਜਾਂਦੀ ਹੈ, ਯੰਗ ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀਆਂ ਕਰਾਉਂਦੇ ਆ, ਹਾਂਜੀ, ਬਜ਼ੁਰਗ ਆਸ਼ੀਰਵਾਦ ਦਿੰਦੇ ਆ। ਇੰਨਾ ਪਿਆਰ, ਮੈਂ ਸੋਚਦਾ ਹੁੰਨਾ ਭਗਵੰਤ ਮਾਨਾ ਕਿੱਥੇ ਦੇਣਾ ਦੇਂਗਾ ਇੰਨਾ ਪਿਆਰ। ਤੇ ਇੱਕ ਪਾਸੇ ਤਾਂ ਆਹ ਪਿਆਰ ਹੈ ਤੁਹਾਡਾ, ਦੂਜੇ ਪਾਸੇ ਉਹ ਅਕਾਲੀ ਕਾਂਗਰਸੀ ਨੇ, ਉਹਨਾਂ ਨਾਲ ਇੱਕ ਵਾਰੀ ਹੱਥ ਮਿਲਾ ਕੇ ਬਾਅਦ ਚ ਉਂਗਲੀਆਂ ਗਿਣਨੀਆਂ ਪੈਂਦੀਆਂ ਨੇ ਪੂਰੀਆਂ ਨੇ ਜਾਂ ਲੈ ਗਏ ਇੱਕ ਅੱਧੀ ਯਾਰ। ਆ ਆ ਇਮੇਜ ਬਣੀ ਹੋਈ ਉਹਨਾਂ ਦੀ। ਸੋ ਇਸ ਕਰਕੇ ਭਾਈ ਮੈਂ ਤਾਂ ਇਸ ਪਿਆਰ ਦਾ ਕਰਜ਼ਦਾਰ ਹੀ ਰਹੂੰਗਾ। ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਹੁੰਨਾ ਹਰ ਰੋਜ਼, ਪ੍ਰਮਾਤਮਾ ਇੱਜ਼ਤ ਭਾਵੇਂ ਹੁਣ ਵਧਾਈ ਨਾ, ਪਰ ਜਿੰਨੀ ਕੁ ਬਣਾਈ ਹੋਈ ਹੈ ਬਚਾਈ ਰੱਖੀ, ਘਟਾਈ ਨਾ। ਮੇਰੀ ਕਲਮ ਚੋਂ ਫੈਸਲੇ ਉਹੀ ਨਿਕਲਣ ਜਿਨ੍ਹਾਂ ਨਾਲ ਕਿਸੇ ਘਰ ਦਾ ਦੀਵਾ ਜਗਦਾ ਹੋਵੇ, ਕਿਸੇ ਘਰ 'ਚ ਚੁੱਲ੍ਹਾ ਬਲਦਾ ਹੋਵੇ। ਤੁਸੀਂ ਇੰਨੇ ਪਿਆਰ ਨਾਲ ਸੁਣਿਆ, ਸਤਿਕਾਰ ਨਾਲ ਸੁਣਿਆ, ਮੈਂ ਤੁਹਾਨੂੰ ਇਹੀ ਗੱਲ ਕਹਿ ਕੇ ਜਾਊਂਗਾ ਕਿ अक्सर लोगों को कहते सुना है जिंदा रहे तो फिर मिलेंगे। अक्सर लोगों को कहते सुना है जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ, ਇੰਨੇ ਪਿਆਰ ਸਤਿਕਾਰ ਨਾਲ ਸੁਣਿਆ। ਮੈਂ ਮਾਫੀ ਚਾਹੁੰਦਾ, ਲੇਟ ਹੋ ਗਿਆ ਪ੍ਰੋਗਰਾਮ, ਤੁਸੀਂ ਜਾਣਾ, ਪਰ ਐਨੀ ਟਾਈਮ ਕਦੋਂ ਵੀ ਕੋਈ ਪ੍ਰੋਬਲਮ, ਡੀਸੀ ਸਾਹਿਬ ਬੈਠੇ ਨੇ, ਕੋਈ ਦਿੱਕਤ ਕਿਸੇ ਕਿਸਮ ਦੀ ਹੋਵੇ, ਚੰਡੀਗੜ੍ਹ ਆਉਣ ਦੀ ਲੋੜ ਨਹੀਂ, ਇੱਕ ਇੱਥੋਂ ਮੈਸੇਜ ਆ ਜੇ, ਅਸੀਂ ਸਾਰਾ ਕੁਝ ਆਪ ਹੀ ਕੰਮ ਕਰਕੇ ਤੁਹਾਨੂੰ ਤੁਹਾਡੇ ਘਰ ਵਾਪਸ ਖੁਸ਼ੀਆਂ ਦੇ ਜਿਹੜੇ। ਆਬਾਦ ਰਹੋ, ਜ਼ਿੰਦਾਬਾਦ ਰਹੋ। ਬਹੁਤ ਬਹੁਤ ਧੰਨਵਾਦ, ਨਮਸਕਾਰ, ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਬੇਨਤੀ ਕਰਾਂਗੇ ਇੱਕ ਮਿੰਟ ਬੈਠੋ ਜੀ, ਹਲੇ ਅ, ਸਾ- ਅ, ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਵੀ ਹੋਣਾ ਰਸਮੀ।